ਚਲੇ ਕਿੱਥੇ ਹੋ?
ਦੁਸਹਿਰੇ।
ਹੈਂ?
ਦੁਸਹਿਰੇ।
ਦੁਸਹਿਰਾ ਕਿਹਦਾ ਮਨਾਉਂਦੇ ਆ?
ਰਾਵਣ ਦਾ।
ਰਾਵਣ ਕਿਹਦੀ ਪੂਜਾ ਕਰਦਾ?
ਸ਼ਿਵ ਜੀ ਦੀ।
ਉਹਨੇ ਵਰਦਾਨ ਕਿਹਨੂੰ ਦਿੱਤਾ ਸੀ?
ਬ੍ਰਹਮਾ ਦੇਵ ਨੇ ਤੇ
ਉਹ ਸ਼ਿਵ ਜੀ ਨੂੰ। ਉਹ ਭਰਾਵਾ, ਰਾਵਣ ਨੂੰ ਵਰਦਾਨ ਕਿਹਨੇ ਦਿੱਤਾ ਸੀ?
ਰਾਮ ਨੇ।
ਮਾਮਾ, ਰਾਮ ਨੇ ਤੇ ਮਾਰਨਾ ਉਹਨੂੰ ਆਪਦਾ। ਨਹੀਂ ਨਹੀਂ, ਰਾਵਣ ਨੂੰ ਵਰਦਾਨ ਕਿਹਨੇ ਦਿੱਤਾ ਸੀ?
ਉਹਨੂੰ ਕੁੜੀ ਵਾਲੇ ਨੇ ਦਿੱਤਾ ਸੀ, ਉਹ ਬ੍ਰਹਮਾ ਦੇਵ ਨੇ ਦਿੱਤਾ ਸੀ।
ਤੇ ਵਰਦਾਨ ਕਿਹੜਾ ਕਿਹੜਾ ਵਰਦਾਨ ਦਿੱਤਾ ਸੀ?
ਪਤਾ ਨਹੀਂ। ਅਮਰ, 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 ਅਮਰ।
ਅਮਰ ਕੀ ਹੁੰਦਾ ਵਾ?
ਅਮਰ ਕਦੀ
ਜਿਹੜਾ ਕਦੀ ਮਰਦਾ ਨਹੀਂ।
ਹੈਂ?
ਜਿਹੜਾ ਕਦੀ ਮਰਦਾ ਨਹੀਂ।
ਉਹ ਕਿੱਦਾਂ ਮਰ ਗਿਆ ਫਿਰ?
ਉਹ ਭਰਾ ਅਮਰ ਹੋ ਜਾਂਦਾ।
ਨਾ ਉਹ ਸੁਬਹ ਮਰਦਾ ਸੀ ਤੇ ਨਾ ਉਹ ਰਾਤ ਮਰਦਾ ਸੀ, ਤੇ ਕਹਿੰਦੇ ਆ ਉਹਨਾਂ ਨੇ ਫਿਰ ਇਦਾਂ ਕੈਲਕੂਲੇਸ਼ਨ ਕਰ ਕੁਰ ਕੇ ਜਦੋਂ
ਕੈਲਕੂਲੇਸ਼ਨ ਮਾਮਾ ਕਾਹਦੀ ਕੀਤੀ ਇਹ ਚ?
ਉਦੋਂ
ਮਾਮਾ ਕਨਵੈਂਟ ਦਾ।
ਅਮਰ ਹੋ ਜਾਣਾ।
ਉਹ ਮੇਰੀ ਗੱਲ ਸੁਣੋ।
ਹਾਂਜੀ।
ਉਹਨੂੰ ਵਰ ਮਿਲਿਆ ਸੀ? ਕਾਹਦਾ?
ਕਿ ਉਹ ਨਾ
ਉਹਨੇ ਚਾਰ ਪੜ੍ਹੇ ਸੀ, ਜਿੱਦਾਂ ਸਾਡੇ ਗ੍ਰੰਥ ਗੁਰੂ ਸਾਹਿਬ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈ ਨਾ।
ਆਹੋ।
ਉਦਾਂ ਉਹਨਾਂ ਦੀ ਵੀ ਕੋਈ ਹੁੰਦੀ ਆ ਬੁੱਕ।
ਹਾਂ।
ਉਹਨੇ ਚਾਰ ਪੜ੍ਹੀਆਂ ਸੀ।
ਹਾਂ।
ਮੂੰਹ ਜ਼ਬਾਨੀ ਯਾਦ ਸੀ। ਜੇ ਕੋਈ ਸਿੱਧਾ ਪੜ੍ਹਦਾ ਸੀ ਨਾ, ਉਹ ਪੁੱਠਾ ਪੜ੍ਹਨ ਲੱਗ ਪੈਂਦਾ ਸੀ।
ਕਿਹਨੂੰ, ਰਾਮ ਨੂੰ?
ਰਾਵਣ ਨੂੰ।
ਰਾਵਣ ਨੂੰ।
ਵਰਦਾਨ ਕਿਹਨੇ ਦਿੱਤਾ ਸੀ?
ਵਰਦਾਨ
ਓਏ, ਸਹੀ ਸਹੀ, ਓਏ ਦੰਦ ਨਾ ਕੱਢੋ ਓਏ, ਮੇਰੀ ਗੱਲ ਸੁਣੋ ਪਹਿਲਾਂ। ਦੱਸੋ ਵੀ ਤੁਸੀਂ ਦੁਸਹਿਰਾ ਵੇਖਣ ਚੱਲੇ, ਪਤਾ ਤਾਂ ਹੋਣਾ ਚਾਹੀਦਾ ਵਾ। ਮੈਨੂੰ ਇਹ ਦੱਸੋ ਵੀ ਵਰ ਕਿਹਨੇ ਦਿੱਤਾ ਸੀ?
ਅਰੇ ਦੁਸਹਿਰਾ ਵੇਖਣ
ਕਿਹਨੇ?
ਦੇਵ ਜੀ ਨੇ ਤੇ।
ਬ੍ਰਹਮਾ ਨੇ ਵਰ ਕੀ ਦਿੱਤਾ ਸੀ?
ਕਿ ਉਹ
ਉਹ ਕਦੀ ਮਰੂਗਾ ਨਹੀਂ।
ਵੀ ਉਹ ਕਦੇ ਮਰੇਗਾ ਨਹੀਂ। ਤੇ ਉਹ ਜੇ ਮਰ ਗਿਆ ਤੇ ਤਦੇ ਮਰਿਆ ਕਿੱਦਾਂ ਫਿਰ ਉਹ?
ਧੁੰਨੀ।
ਨਾਲੇ ਕਹਿੰਦਾ ਅਮਰ ਹੋ ਗਿਆ।
ਅਮਰ ਤਾਂ ਨਹੀਂ, ਉਹ ਅਮਰ ਹੋਣਾ।
ਰਾਵਣ ਕੀ?
ਅਮਰ ਹੋਣਾ ਸੀ ਤਾਂ ਮਰ ਜਾਣਾ।
ਆ ਪਾ ਕੇ ਉਹਦੇ ਵਿੱਚ ਬਲਾ ਬਾਲਾ ਦੇ।
ਮੇਰੇ ਕਹਿਣ ਦਾ ਮਤਲਬ ਅਮਰ ਹੀ ਨਾ, ਫੇਰ ਵੀ ਮਰਨਾ ਹੀ ਮਰਨਾ।
ਨਹੀਂ, ਜੇ ਮੰਨ ਲਓ ਅਮਰ ਹੋਣ ਦਾ ਵਰ ਲੈ ਲਿਆ ਤੇ ਫਿਰ ਮਰਿਆ ਕਿੱਦਾਂ?
ਜੇ ਅਮਰ ਵਾ।
ਹਾਂ।
ਉਹ ਕਦੀ ਮਰਦਾ ਨਹੀਂ ਆ।
ਹਾਂ।
ਤੇ ਉਹਨੂੰ ਉਹ ਗਾਲੀ ਮਾਰਦੇ ਮਰ ਜਾਂਦਾ।
ਉਹ ਕੌਣ ਗਾੜੀ ਮਾਰਦੇ?
ਕੋਈ, ਜੇ ਕੋਈ ਅਮਰ ਵਾ।
ਜਿਹੜਾ ਦੱਸ ਦੇਗਾ, ਸਹੀ ਜਵਾਬ ਦੇ ਦੂਗਾ, ਉਹਨੂੰ ਇਸ ਟਾਈਮ ਤੇ 20 ਰੁਪਏ ਮਿਲਣਗੇ।
ਸੱਚੀ?
ਪੂਰੀ ਗੱਲ।
ਹਾਂ।
ਜਦੋਂ ਵੀਡੀਓ ਬਣਾਈ ਤੈਨੂੰ ਹੁਣ ਕਿਹੜਾ ਦੇਣਾ?
ਚਲੋ। ਉਹ ਭਰਾਵਾ, ਮੇਰੀ ਗੱਲ ਸੁਣ। ਅੱਛਾ, ਰਾਵਣ ਕਿਹਦਾ ਭਰਾ ਸੀ?
ਹਾਂਜੀ।
ਰਾਵਣ ਕਿਹਦਾ ਭਰਾ ਸੀ?
ਆ ਕੱਢ ਕੇ ਦਿਓ ਵੀਡੀਓ ਜਿਹੜੀ। ਡਿਲੀਟ ਕਰਕੇ ਵੇਖਾਂ।
ਨੱਕ ਕਿਹਦਾ ਵੱਢਿਆ ਸੀ?
ਕੱਢ ਕੇ ਵੇਖੋ, ਆ ਕਾਜ ਲੱਗੇ।
ਡਿਲੀਟ ਕਰਦਾ।
ਨਹੀਂ, ਡਿਲੀਟ ਨਾ, ਵੀਡੀਓ ਕੱਢ ਕੇ ਦੇ ਚੱਲ।
ਰਾਵਣ ਦੇ ਭਰਾ ਦਾ ਨਾਂ ਕੀ?
ਨਹੀਂ, ਮੇਰੇ ਚੱਲਣ ਦੀ, ਪਰ ਮੈਂ ਗਾੜੀ ਭੁੱਲ ਗਿਆ ਨਾ, ਗਾੜੀ ਇੱਥੋਂ ਕੀ ਕਰਨਾ।
ਰਾਮਨ।
ਲਕਸ਼ਮਣ।
ਨਹੀਂ।
ਵੈਰੀ ਗੁੱਡ, ਇਹਦੇ 20 ਰੁਪਏ ਬਣ ਗਏ। ਰਾਮ ਦਾ ਭਰਾ ਕਹਿੰਦਾ ਲਕਸ਼ਮਣ ਹੀ, ਵੈਰੀ ਗੁੱਡ। ਚੱਲ ਠੀਕ ਆ। ਅੱਛਾ, ਨਹੀਂ, ਗਲਤ ਦਿੱਤਾ ਵਾ ਇਹਨੇ ਜਵਾਬ, ਇਹਦੇ ਤੇ ਫਿਰਨ ਵਾਲੀਆਂ ਜੁੱਤੀਆਂ। ਅੱਛਾ ਅੱਛਾ।
ਮੇਰੇ ਕੋਲ ਕਦੀ ਨਾ ਪੁੱਛਿਓ, ਮੈਂ ਚੱਲਾਂ।
ਓਏ ਓਏ, ਉੱਥੇ ਬੈਠ, ਚੱਲ, ਇੱਧਰ ਨਹੀਂ ਆਉਣਾ।
ਨਾ ਨਾ।
ਰਾਮ, ਹੁਣ ਰਾਵਣ ਨੂੰ ਮਾਰਨਾ ਕਿ ਰਾਮ ਨੂੰ ਮਾਰਨਾ ਵਾ?
ਰਾਵਣ ਨੂੰ, ਰਾਵਣ ਨੂੰ, ਰਾਵਣ ਨੂੰ, ਰਾਵਣ ਨੂੰ।
ਪੱਕੀ ਗੱਲ ਆ?
ਹਾਂਜੀ ਹਾਂਜੀ।
ਮਾਰਨਾ ਕਿੰਨੇ ਆ?
ਰਾਮ ਨੇ, ਰਾਮ ਨੇ, ਰਾਮ ਨੇ,
ਵੀਡੀਓ ਬਣਨ ਦੀ। ਰਾਮ ਨੇ ਮਾਰਨਾ।
ਕਿਉਂ ਮਾਰਨਾ ਉਹਨੂੰ?
ਕਿਉਂਕਿ ਉਹਨੇ ਉਹਦੀ ਪਤਨੀ ਦਾ ਕਿਡਨੈਪ ਕੀਤਾ ਸੀ।
ਕਿੱਧਰ?
ਉਹਨੂੰ ਕਿਡਨੈਪ ਕੀਤਾ ਸੀ।
ਇੱਕ ਇਹਨਾਂ ਦੱਸਿਆ ਕਰੋ।
ਸੀਤਾ ਦਾ ਕਿਡਨੈਪ ਕੀਤਾ ਸੀ।
ਆਹੋ।
ਸੀਤਾ ਨੇ ਕਿਡਨੈਪ ਕੀਤਾ ਸੀ ਰਾਵਣ ਦਾ?
ਸੀਤਾ ਦਾ ਕਿਡਨੈਪ ਕੀ ਹੋਇਆ ਸੀ? ਰਾਵਣ ਨੇ ਕੀਤਾ।
ਰਾਵਣ ਤੇ ਰਾਮ ਚੁੱਕ ਕੇ ਲੈ ਗਿਆ ਸੀ ਸੀਤਾ ਨੂੰ।
ਲੌਕ ਹੋ ਗਿਆ ਯਾਰ।
ਚਲੋ ਤੁਸੀਂ ਉੱਥੇ।
ਉਹ ਗੁੱਸਾ
ਅੱਛਾ, ਕੌਣ ਚੁੱਕ ਕੇ ਲੈ ਗਿਆ ਸੀ?
ਰਾਵਣ।
ਉਹ ਕੀ ਕਰਨ ਨੂੰ ਲੈ ਕੇ ਗਿਆ ਸੀ?
ਕਿਡਨੈਪਰ ਚੁੱਕ ਕੇ ਲੈ ਗਿਆ।
ਉਹਦੀ ਭੈਣ ਨਾ ਰਾਮ ਨੂੰ ਪਸੰਦ ਕਰਦੀ ਤੇ ਉਹਨੇ ਵਿਆਹ ਨਹੀਂ ਕਰਾਇਆ ਤੇ ਮੈਂ ਨਹੀਂ ਤੇਰਾ ਵਿਆਹ ਕਰਾਉਣਾ।
ਕਿਹਦੀ, ਓਏ, ਕਿਹਦੀ ਭੈਣ ਪਸੰਦ ਕਰਦੀ?
ਪਰ ਉਹਦੀ ਰਾਵਣ ਰਾਮ ਨੂੰ ਬੜੇ ਵਧੀਆ।
ਰਾਵਣ ਦੀ ਭੈਣ, ਓ ਯਾਰ, ਰਾਵਣ ਦੀ ਭੈਣ ਕਿਹਨੂੰ ਪਸੰਦ ਕਰਦੀ ਸੀ?
ਰਾਮ।
ਰਾਮ ਨੂੰ?
ਹਾਂ।
ਤੇ ਫੇਰ ਉਹ ਲੜ ਪਏ?
ਹਾਂ, ਲੜ ਪਏ, ਸਾਡੇ ਪਾਪਾ ਮਾਰ ਗਏ।
ਉਹਦਾ ਨੱਕ ਕੱਟਦਾ ਰਾਵਣ ਨੂੰ ਪਤਾ ਰਾਵਣ ਦੀ ਭੈਣ ਚੁੱਕ ਕੇ ਲੈ ਆਇਆ ਵੀ ਜਿੰਨਾ ਕਿ ਤੂੰ ਵਿਆਹ
ਸੂਪਣਖਾ।
ਉਹ ਭੈਣ ਦਾ ਘਰ ਦੀ ਉਹਦੀ।
ਘਰ ਦੀ ਚੁੱਕ ਕੇ ਲੈ ਆਇਆ।
ਕਿਹਦੀ ਘਰ ਦੀ?
ਦਾਦੀ।
ਚੱਲ ਤੂੰ ਹੀ ਬਾਹਰ, ਤੂੰ ਵੀ ਤੂੰ।
ਤੁਸੀਂ ਕਿਹੜਾ ਦੇਣਾ?
ਆ ਲੈ, ਪਹਿਲਾਂ ਲੈ ਲਾ, ਜਾ ਆ ਲੈ।
20 ਰੁਪਏ, 20 ਰੁਪਏ।
ਉਹ ਚੱਲਣ।
ਮੈਂ ਕਦੀ ਵੀ ਨਾ ਦਵਾਂ।
20 ਰੁਪਏ ਹੋ ਗਏ।
ਅਬ ਮੇਰੀ ਗੱਲ ਸੁਣ।
ਕਿੰਨੇ?
ਆਸਾ ਦੋ ਕੁਐਸਚਨ ਤੇ ਪੰਜ ਕੁਐਸਚਨ ਹੋਰ ਰਹਿ ਗਏ। ਜਦੋਂ
ਆ ਖੋਲਿਓ ਲੋਕ।
ਜਦੋਂ ਰਾਵਣ ਦੀ ਭੈਣ ਗਈ ਉੱਥੇ, ਕੀ ਕਹਿੰਦੀ ਸੀ ਰਾਮ ਨੂੰ?
ਕਿਹਨੇ ਮੇਰਾ ਨੱਕ ਵੱਢਤਾ ਵਾ?
ਉਹ ਰਾਮ, ਜਿਹੜਾ ਲਕਸ਼ਮਣ ਆ, ਉਹ ਰਾਵਣ ਦਾ ਕੀ ਲੱਗਦਾ ਸੀ?
ਭਰਾ।
ਉਹ ਭਰਾ ਰਾਵਣ ਦਾ।
ਆਵਾਜ਼ ਕਿਉਂ ਨਹੀਂ ਆਉਂਦੀ? ਤੂੰ ਕਿੱਥੋਂ ਆਇਆ?
ਡੈਡੀ,
ਦੁਸ਼ਮਣ, ਡੈਡੀ, ਦੁਸ਼ਮਣ, ਦੁਸ਼ਮਣ, ਦੁਸ਼ਮਣ।
ਹਾਂ ਓਏ, ਦੁਸ਼ਮਣ, ਤੁਸੀਂ ਗਲਤ ਸੀ, ਦੁਸ਼ਮਣ।
ਮੈਂ ਗਿਆ, ਮੈਂ ਗਿਆ, ਮੈਂ ਗਿਆ। ਤੂੰ ਮੇਰੇ ਤੋਂ ਬਾਹਰ ਤੂੰ ਕਹਿ ਤੂੰ ਭਰਾ ਕਹਿਣ ਡਿਆ।
ਅੱਛਾ, ਜਦੋਂ ਹੁਣ ਅੱਜ ਰਾਵਣ ਨੇ, ਰਾਮ ਨੇ ਮਾਰਨਾ ਕਿ ਰਾਵਣ ਨੇ ਮਾਰਨਾ?
ਰਾਮ ਨੇ ਮਾਰਨਾ, ਇਨਸਾਨ ਨੇ ਮਾਰਨਾ।
ਕਿਹਨੂੰ?
ਰਾਮ ਨੂੰ, ਰਾਵਣ ਨੂੰ।
ਤੇ ਰਾਮ ਕਿਹਦੀ ਪੂਜਾ ਕਰਦਾ ਸੀ?
ਰਾਮ ਸ਼ਿਵ ਜੀ ਦੀ।
ਰਾਮ।
ਰਾਮ, ਰਾਮ ਉਹਦੀ ਰੱਬ ਜਾਂਦਾ ਨਹੀਂ, ਉਹਦੀ ਕੀ ਕਹਿੰਦੇ ਆ?
ਰੱਬ ਦੀ।
ਬ੍ਰਹਮਦੇਵ ਦੀ।
ਬ੍ਰਹਮਦੇਵ ਦੀ ਨਹੀਂ।
ਕ੍ਰਿਸ਼ਨਾ ਦੀ, ਕ੍ਰਿਸ਼ਨਾ ਦੀ ਨਹੀਂ, ਵਿਸ਼ਨੂੰ ਦੀ, ਵਿਸ਼ਨੂੰ ਦੀ, ਵਿਸ਼ਨੂੰ ਦੀ।
ਤੇ ਸ਼ਿਵ ਜੀ ਵੀ ਸੇਮ, ਵਿਸ਼ਨੂੰ ਤੇ ਸ਼ਿਵ ਜੀ ਸੇਮ ਹੀ ਆ।
ਅੱਛਾ, ਤੁਸੀਂ ਅੱਜ ਚੱਲੇ ਹੋ ਦੁਸਹਿਰਾ ਵੇਖਣ। ਦੁਸਹਿਰੇ ਤੇ ਕੀ ਕੀ ਖਾਓਗੇ?
ਇੱਧਰ ਕਰੋ।
Burger,
burger, pizza, sandwich, chocolate shake, ਕੁਝ ਵੀ ਨਹੀਂ।
ਠੀਕ ਆ।
ਉਹ ਤੁਹਾਡੀ ਉਂਗਲੀ ਪਈ ਆ।
ਅੱਛਾ, ਰਾਮ ਨੂੰ, ਰਾਵਣ ਨੂੰ ਮਾਰਨਾ ਸਹੀ ਗੱਲ ਹੈ ਕਿ ਗਲਤ?
ਸਹੀ ਗੱਲ।
ਸਹੀ ਗੱਲ ਹੈ।
ਕਿਉਂ ਸਹੀ ਗਲੀ?
ਸਹੀ ਕਿਉਂ ਆ?
ਉਹਨੇ ਗਲਤ ਕੰਮ
ਉਹਨੇ ਗਲਤ ਕੰਮ ਕੀਤਾ।
ਪਰ ਗਲਤ ਕੰਮ ਕਿਹੜਾ ਕੀਤਾ? ਕਿਹੜਾ ਕੰਮ ਗਲਤ ਕੀਤਾ ਸੀ?
ਜੋ ਦੱਸਿਆ ਨਹੀਂ, ਉਹਨੇ ਗਲਤ ਕੰਮ।
ਇੱਕ ਇਹਨਾਂ ਦੱਸੋ, ਇੱਕ ਨਾ।
ਰਾਮ ਜੀ ਘਰ
ਰਾਮ ਦੀ ਘਰ ਦੀ ਨੂੰ ਚੁੱਕ ਕੇ ਲੈ ਕੇ ਆਏ।
ਉਹ ਨਾ ਸੀਤਾ ਨੂੰ ਚੁੱਕ ਕੇ ਲੈ ਗਏ, ਬਟ ਉਹਨੇ ਗਲਤ ਕੰਮ ਨਹੀਂ ਕੀਤਾ, ਕਿਉਂਕਿ ਉਹ ਜਿਹੜੀ ਉਹਨੇ ਪਹਿਲਾਂ ਦੀ ਪਲਾਨਿੰਗ ਕੀਤੀ ਕਿ ਰਾਮ ਨੂੰ ਮਾਰਨਾ ਹੈ।
ਗਲਤ ਕੰਮ ਨਹੀਂ ਕੀਤਾ ਮਤਲਬ?
ਕਿਉਂਕਿ ਉਹਨੇ ਉਂਗਲੀ ਕੀ ਬੁਰਾ ਵਰਤਾਵ ਕਰਨ ਵਾਸਤੇ
ਆ ਸਮਰ ਇੱਥੇ ਲੱਗ ਗਈ ਆ।
ਉਂਗਲੀ ਕੀ ਹਿਲਾਈ ਜਾਂਦਾ ਵਾ।
Summer.
Very good.
Daddy ਤੇਰਾ।
ਹੈਲੋ।
ਉਹ ਮੈਂ ਵੀ ਕਹਿਣ ਡਿਆ।
ਇੱਕ ਮਿੰਟ ਰੁਕ ਜਾਓ ਇੱਥੇ। ਜਦੋਂ ਕੁੰਭਕਰਨ ਸੌਂਦਾ ਸੀ, ਉਹਨੂੰ ਬਾਅਦ ਚ ਕਿੱਦਾਂ ਠਾਲਦੇ ਸੀ?
ਢੋਲ, ਉਹ ਢੋਲਾ, ਉਹ ਢੋਲ ਦੇ ਨਗਾਰੇ ਵਜਾ ਕੇ।
ਕੀ ਵਜਾ ਕੇ?
ਢੋਲ ਤੇ ਨਗਾਰੇ ਵਜਾ ਕੇ। ਜਾਂ ਫਿਰ ਖੁਸ਼ਬੂ ਦੇ ਨਾਲ,
ਜਾਂ ਫਿਰ ਕੋਈ ਖੁਸ਼ਬੂ ਨਾਲ।
ਕਿਹਦੀ ਖੁਸ਼ਬੂ ਨਾਲ?
ਖਾਣੇ ਦੀ ਖੁਸ਼ਬੂ ਨਾਲ। Pizza, pizza.
ਦੇਖਣਾ।
ਲਓ ਜੀ, ਇੱਕ ਬੱਚਾ ਕਹਿੰਦਾ ਮੈਂ ਜਰਾਬਾਂ ਸੁੰਘਾਉਂਦੇ ਸੀ।
ਹਾਂ ਭਾਈ।